ਵਾਰੇ ਵਾਰੇ ਜਾਵਾਂ, ਮੈਨੂੰ ਮਾਂ ਦਾ ਰੰਗ ਚੜ੍ਹਿਆ, ਮੈਨੂੰ ਮਾਂ ਦਾ ਰੰਗ ਚੜ੍ਹਿਆ। ਓ ਮਾਂ ਦੇ ਵਾਰੇ ਵਾਰੇ ਜਾਵਾਂ, ਮਾਂ ਦੇ ਵਾਰੇ ਵਾਰੇ ਜਾਵਾਂ। ਮਾਂ ਤੇਰਾ ਰੂਪ ਨਿਰਾਲਾ ਤੱਕਿਆ, ਮਈਆ ਮੇਰਾ ਵੀ ਦਰ ਤੇ ਚੜ੍ਹਾਉਣ ਨੂੰ, ਚੂੜੀਆਂ ਲਿਆਵਾਂ ਤੇਰੇ ਹੱਥਾਂ ਵਿੱਚ ਪਾਉਣ ਨੂੰ। ਸ਼ਿੰਗਾਰ ਲਿਆਂਦਾ ਤੇਰੇ ਦਰ ਤੇ ਚੜ੍ਹਾਉਣ ਨੂੰ, ਚੂੜੀਆਂ ਲਿਆਵਾਂ ਤੇਰੇ ਹੱਥਾਂ ਵਿੱਚ ਪਾਉਣ ਨੂੰ। ਉਹ ਤੇਰਾ ਰੂਪ ਨਿਰਾਲਾ ਤੱਕਿਆ, ਮਾਂ ਤੇਰਾ ਰੂਪ ਨਿਰਾਲਾ ਤੱਕਿਆ।
ਮੈਂ ਵੀ ਦਰ ਮਈਆ ਦੇ ਆਵਾਂ।
ਠੀਕ ਆ ਦੋਸਤੋ, ਅਸੀਂ ਖੜੇ ਹਾਂ ਧਰਮਕੋਟ ਮਿੰਦਾ ਪਾਨ ਵਾਲੇ ਦੇ ਘਰ। ਤੁਹਾਨੂੰ ਪਤਾ ਹੀ ਆ ਕਿ ਤੁਸੀਂ ਜਾਣਦੇ ਹੋ ਮਿੰਦਾ ਪਾਨ ਵਾਲੇ ਨੂੰ, ਬੱਚਾ ਬੱਚਾ ਜਾਣਦਾ ਹੈ ਤੇ ਬਹੁਤ ਜ਼ਿਆਦਾ ਜਿਹੜਾ ਗਰੀਬ ਪਰਿਵਾਰ ਹੈ। ਬੇਟੀ ਨੇ ਇੱਕ ਬਹੁਤ ਹੀ ਸੋਹਣਾ ਤੇ ਭਜਨ ਕੱਢਿਆ। ਕੋਈ ਵੀ ਤੁਸੀਂ ਚੌਂਕੀ, ਜਗਰਾਤਾ ਜਾਂ ਭਜਨ ਕਰਵਾਉਣ ਦੇ ਲਈ ਸੰਪਰਕ ਕਰ ਸਕਦੇ ਹੋ। ਅਸੀਂ ਆਪਣੇ ਧੀਆਂ ਪੁੱਤ ਨੂੰ ਮੌਕਾ ਦਈਏ ਤੇ ਖਾਸ ਕਰਕੇ ਗਰੀਬ ਪਰਿਵਾਰ ਦੇ ਨਾਲ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਅਸੀਂ ਸਟਾਰਟਿੰਗ ਤੋਂ ਸੁਣਾਂਗੇ ਤੁਹਾਡੇ ਤੋਂ ਜਿਹੜਾ ਭਜਨ ਆ, ਜਿਹੜੀ ਤੁਹਾਡੀ ਕੈਸਟ ਆਈ ਆ, ਜਿਹੜਾ ਤੁਹਾਡਾ ਭਜਨ ਆਇਆ ਜੀ।
ਹਾਂਜੀ।
ਜੀ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ। ਓ ਦਰ ਮਾਂ ਦੇ ਚੁੰਨੀਆਂ ਚੜ੍ਹਾਵਾਂ, ਦਰ ਮਾਂ ਦੇ ਚੁੰਨੀਆਂ ਚੜ੍ਹਾਵਾਂ, ਮੈਨੂੰ ਮਾਂ ਦਾ ਰੰਗ ਚੜ੍ਹਿਆ। ਓ ਮਾਂ ਦੇ ਵਾਰੇ ਵਾਰੇ ਜਾਵਾਂ, ਮਾਂ ਦੇ ਵਾਰੇ ਵਾਰੇ ਜਾਵਾਂ, ਓ ਮੈਨੂੰ ਮਾਂ ਦਾ ਰੰਗ ਚੜ੍ਹਿਆ। ਸ਼ਿੰਗਾਰ ਲਿਆਂਦਾ ਦਾਤੀ ਦਰ ਤੇ ਚੜ੍ਹਾਉਣ ਨੂੰ, ਚੂੜੀਆਂ ਲਿਆਵਾਂ ਤੇਰੇ ਹੱਥਾਂ ਵਿੱਚ ਪਾਉਣ ਨੂੰ। ਸ਼ਿੰਗਾਰ ਲਿਆਂਦਾ ਤੇਰੇ ਦਰ ਤੇ ਚੜ੍ਹਾਉਣ ਨੂੰ, ਚੂੜੀਆਂ ਲਿਆਵਾਂ ਤੇਰੇ ਹੱਥਾਂ ਵਿੱਚ ਪਾਉਣ ਨੂੰ। ਉਹ ਤੇਰਾ ਰੂਪ ਨਿਰਾਲਾ ਤੱਕਿਆ, ਮਾਂ ਤੇਰਾ ਰੂਪ ਨਿਰਾਲਾ ਤੱਕਿਆ, ਮਈਆ ਮੇਰਾ ਵੀ ਮਨ ਭਰਿਆ। ਮੈਂ ਵੀ ਦਰ ਮਈਆ ਦੇ ਆਵਾਂ, ਮੈਨੂੰ ਮਾਂ ਦਾ ਰੰਗ ਚੜ੍ਹਿਆ। ਉਹ ਮਾਂ ਦੇ ਵਾਰੇ ਵਾਰੇ ਜਾਵਾਂ, ਮੈਨੂੰ ਮਾਂ ਦਾ ਰੰਗ ਚੜ੍ਹਿਆ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸੱਚ।
ਵਾਹ ਵਾਹ ਵਾਹ, ਕਿਆ ਬਾਤ ਹੈ! ਵੱਡੇ ਵੱਡੇ ਕਲਾਕਾਰਾਂ ਨੂੰ ਫੇਰ ਕਰਦੀ ਆ ਲੜਕੀ। ਤੁਹਾਡਾ ਨਾਮ ਹੁਣ ਕੀ ਹੈ ਜੀ?
ਨਾਇਰਾ ਅਰੋੜਾ।
ਇਹ ਜਿਹੜਾ ਭਜਨ ਤੁਸੀਂ ਕੱਢਿਆ ਵਾ, ਇਹ ਕਿੰਨੀ ਟਾਈਮ ਹੋ ਗਿਆ ਜੀ?
ਇਹਨੂੰ ਜੀ ਮਹੀਨਾ ਹੀ ਹੋਇਆ ਵੀ ਰਿਲੀਜ਼ ਕੀਤਾ, ਰਿਲੀਜ਼ ਨਹੀਂ ਹੋਇਆ ਸੀ ਵੀ ਉੱਦਾਂ ਮਤਲਬ ਰਿਕਾਰਡ ਕਰਕੇ ਆਈ ਸੀ ਮੈਂ ਤੇ ਪੈਸੇ ਦੀ ਪ੍ਰੋਬਲਮ ਕਰਕੇ ਰਿਲੀਜ਼ ਨਹੀਂ ਹੋ ਰਿਹਾ ਸੀਗਾ। ਫਿਰ ਮੈਂ ਕਿਤੋਂ ਨਾ ਕਿਤੋਂ ਪੈਸੇ ਕੀਤੇ, ਕਿਸੇ ਤੋਂ ਫੜੇ, ਕਦੀ ਕਿਸੇ ਤੋਂ ਫੜੇ। ਇੱਕ ਮੇਰਾ ਬ੍ਰਦਰ ਹੈ ਗੋਰਾ, ਉਹ ਰਹਿੰਦਾ ਬਾਹਰ, ਉਹਨੇ ਮੇਰੀ ਹੈਲਪ ਕੀਤੀ। ਇੱਦਾਂ ਹੀ ਬਸ ਥੋੜ੍ਹੇ ਥੋੜ੍ਹੇ ਕਰਕੇ ਹੈਲਪ ਕਰਦੀ ਰਹੀ। ਮੈਂ ਬਹੁਤ ਜਣਿਆਂ ਨੂੰ ਕਿਹਾ ਕਿ ਮੇਰੀ ਹੈਲਪ ਕਰੋ, ਕੋਈ ਵੀ ਅੱਗੇ ਨਹੀਂ ਆਇਆ। ਪੈਸੇ ਦਿੱਤੇ ਇਹਨਾਂ ਨੂੰ ਤੇ ਬਸ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਮੇਰਾ ਭਜਨ ਆ ਗਿਆ ਹੈ।
ਜਿਵੇਂ ਤੁਸੀਂ ਦੱਸਿਆ ਕਿ ਬਹੁਤ ਔਖੇ ਅਸੀਂ ਵੀ ਹਾਲਾਤ ਦੇਖੇ ਆ ਪਰਿਵਾਰ ਦੇ, ਬਹੁਤ ਜ਼ਿਆਦਾ ਸਾਰਾ ਧਰਮਕੋਟ ਜਾਣਦਾ ਹੈ ਕਿ ਇਸ ਪਰਿਵਾਰ ਦੇ ਹਾਲਾਤ ਕਿੰਨੇ ਮਾੜੇ ਸੀਗੇ ਤੇ ਹੁਣ ਵੀ ਮਾੜੇ ਚੱਲ ਰਹੇ ਆ। ਬੱਚੇ ਕੋਸ਼ਿਸ਼ ਕਰ ਰਹੇ ਨੇ, ਭਾਗ ਲੱਗਣਗੇ। ਜੇਕਰ ਦਰਸ਼ਕ ਸਾਡੇ ਦੇਖਦੇ ਆ ਤੇ ਉਹਨਾਂ ਨੇ ਘਰ ਦੇ ਵਿੱਚ ਕੋਈ ਜਗਰਾਤਾ ਕਰਾਉਣਾ ਹੋਵੇ, ਚੌਂਕੀ ਕਰਾਉਣੀ ਹੋਵੇ, ਤੁਸੀਂ ਪੂਰਾ ਪ੍ਰੋਗਰਾਮ ਫਾਈਨਲ ਲਾ ਦਿੰਦੇ ਆ?
ਹਾਂਜੀ ਹਾਂਜੀ, ਮੇਰਾ ਆਪਣਾ ਗਰੁੱਪ ਬਣਾ ਲਿਆ ਮੈਂ ਹੁਣ।
ਜੀ।
ਪਹਿਲਾਂ ਮਤਲਬ ਮੇਰਾ ਗਰੁੱਪ ਨਹੀਂ ਸੀ, ਪਹਿਲਾਂ ਮੈਂ ਕੀਰਤਨ ਕਰਦੀ ਸੀ, ਲੇਡੀਜ਼ ਕੀਰਤਨ, ਅਤੇ ਹੁਣ ਮੈਂ ਆਪਣਾ ਗਰੁੱਪ ਬਣਾਇਆ ਆਪ, ਅਤੇ ਮੇਰਾ ਗਰੁੱਪ ਮਤਲਬ ਮੇਰੇ ਨਾਲ ਜਾਂਦਾ ਜਾਗਰਣ ਚੌਂਕੀ ਲਈ।
ਹੂੰ ਹੂੰ ਠੀਕ ਹੈ। ਜਦੋਂ ਹੁਣ ਕੋਈ ਵੀ ਜਾਗਰਣ ਕਰਾਉਂਦਾ ਜਾਂ ਮਤਲਬ ਹੁਣ ਜਾਗਰਣ ਜਿਹੜਾ ਹੁੰਦਾ ਕਮ ਸੇ ਕਮ 4-5 ਘੰਟੇ ਚੱਲਦਾ, 4-5 ਘੰਟੇ ਲਗਾਤਾਰ ਭੇਟਾਂ ਚੱਲਦੀਆਂ, ਤੇ ਤੁਸੀਂ ਪੂਰਾ ਕੰਪਲੀਟ ਕਰਦੇ ਹੋ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਪੂਰਾ ਕੰਪਲੀਟ ਕਰੀਦਾ। ਪੱਕੇ ਭਜਨਾਂ ਲਈ ਆਪਣੇ ਮਤਲਬ ਹੈਗਾ ਗਰੁੱਪ ਹੈਗਾ, ਅਤੇ ਤਾਰਾ ਰਾਣੀ ਲਈ ਵੀ ਆਪਣਾ ਗਰੁੱਪ ਹੈਗਾ, ਅਤੇ ਬਟ ਬਾਕੀ ਮੈਂ ਮੈਨੇਜ ਕਰ ਲੈਂਦੀ ਹੁੰਦੀ ਹਾਂ ਜੀ।
ਜੀ। ਹੂੰ ਠੀਕ ਹੈ ਜੀ। ਜੇ ਸਾਡੇ ਦਰਸ਼ਕਾਂ ਨੇ ਆਪਣੇ ਘਰ ਦੇ ਵਿੱਚ ਜਗਰਾਤਾ ਦੇ ਬੁੱਕ ਕਰਵਾਉਣ ਲਈ ਤੁਹਾਨੂੰ ਬੁੱਕ ਕਰਨਾ ਹੋਵੇ ਤੇ ਕਿਸ ਤਰੀਕੇ ਨਾਲ ਕਰ ਸਕਦਾ?
ਹਾਂਜੀ, ਮੇਰੀ ਇੰਸਟਾਗ੍ਰਾਮ ID ਹੈ, ਮੇਰਾ ਨੰਬਰ ਵੀ ਦਿੱਤਾ ਹੋਇਆ।
ਹੂੰ ਜੀ।
ਹਾਂਜੀ।
ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਦਰਸ਼ਕਾਂ ਨੂੰ।
ਹਾਂਜੀ, 7973496896, 7973496896।
ਲੋਕ ਤੁਹਾਨੂੰ ਪਿਆਰ ਕਰਦੇ ਆ ਤੇ ਜੇ ਮਤਲਬ ਤੁਹਾਨੂੰ ਬੁਲਾਉਂਦੇ ਆ ਤੇ ਕਿਸ ਤਰ੍ਹਾਂ ਧਰਮਕੋਟ ਦੇ ਸੰਪਰਕ ਕਰ ਸਕਦੇ? ਤੁਹਾਡੇ ਘਰੇ ਆਉਣ ਜਾਂ ਕੋਈ ਤੁਹਾਡਾ ਦਫ਼ਤਰ ਆ ਕਿਤੇ ਤੇ ਜਾਂ ਤੁਹਾਡਾ ਕੋਈ ਮੈਨੇਜਰ ਆ, ਕਿ ਸਿੱਧਾ ਤੁਹਾਡੇ ਨਾਲ ਹੀ ਸੰਪਰਕ ਕਰ ਸਕਦੇ?
ਨਹੀਂ, ਮੇਰੇ ਘਰ ਆ ਕੇ ਗੱਲ ਕਰ ਲੈਣ ਜਾਂ ਮੇਰੇ ਨਾਲ ਕਾਲ 'ਤੇ ਗੱਲ ਕਰ ਲੈਣ।
ਹੂੰ ਤੁਸੀਂ ਮਤਲਬ ਭਜਨ ਹੀ ਕਰਾਉਂਦੇ ਹੋ?
ਹਾਂਜੀ, ਇਸ ਤਰ੍ਹਾਂ ਸੰਪਰਕ। ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਲੇਡੀਜ਼ ਕੀਰਤਨ ਵੀ।
ਲੇਡੀਜ਼ ਕੀਰਤਨ ਵੀ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਲੇਡੀਜ਼ ਕੀਰਤਨ ਕਿਹਨੂੰ ਕਹਿੰਦੇ ਆ?
ਜੀ, ਜਿੱਦਾਂ ਮਤਲਬ ਈਵਨਿੰਗ ਟਾਈਮ ਜਿਹੜਾ ਕੀਤਾ ਜਾਂਦਾ ਵੀ ਲੇਡੀਜ਼, ਇਕੱਲੀ ਲੇਡੀਜ਼ ਲੋਕ, ਲੇਡੀਜ਼ ਹੁੰਦੀ ਉੱਥੇ ਕੀਰਤਨ, ਜਿੱਦਾਂ ਬਰਥਡੇ ਦਾ ਕਰਾ ਲੈਂਦਾ ਕੋਈ, ਐਨੀਵਰਸਰੀ ਦਾ ਕਰਾ ਲੈਂਦਾ, ਖੁਸ਼ੀ ਦੇ ਨਾਲ ਉਹ ਲਈ।
ਹੂੰ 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 ਜੀ। ਇਹ ਇਕੱਲਾ ਤੁਸੀਂ ਮਾਤਾ ਦੇ ਭੇਟਾਂ ਦੇ ਨਾਲ ਹੀ ਕੀਰਤਨ ਇਹ ਕਰਦੇ ਆ ਕਿ ਹੋਰ ਵੀ ਗਾਣੇ ਵਗੈਰਾ ਵੀ ਗਾਉਂਦੇ ਆ ਤੁਸੀਂ?
ਨਹੀਂ ਨਹੀਂ, ਇਕੱਲਾ ਭਜਨ ਹੀ ਗਾਉਂਦੇ। ਪਹਿਲਾਂ ਮੈਂ ਕੀਰਤਨ ਕਰਦੀ ਸੀ ਜੀ, ਕੀਰਤਨ ਲਾਈਨ 'ਚੋਂ ਫਿਰ ਜਾਗਰਣ ਲਾਈਨ 'ਚ ਆਈ ਹਾਂ ਜੀ।
ਹੂੰ ਜੀ। ਅੱਛਾ ਜੀ।
ਹਾਂਜੀ, ਮੈਂ ਬਿਮਾਰ ਬਹੁਤ ਜ਼ਿਆਦਾ ਹੋ ਗਈ ਸੀ ਪਹਿਲਾਂ, ਮੈਂ ਕੀਰਤਨ ਹੀ ਲਾਉਂਦੀ ਸੀ, ਫਿਰ ਮੇਰਾ ਸਾਰਾ ਕੁਛ ਹੀ ਮਤਲਬ ਛੁੱਟ ਗਿਆ ਸੀ, ਨਾ ਮੈਂ ਗਾ ਸਕਦੀ ਸੀ, ਡਾਕਟਰਾਂ ਨੇ ਵੀ ਮਨਾ ਕਰਤਾ ਸੀ ਗਾਉਣ ਤੋਂ, ਅਤੇ ਬਸ ਮਾਤਾ ਰਾਣੀ ਦੀ ਕਿਰਪਾ ਨਾਲ ਫਿਰ ਦੁਬਾਰਾ ਗਾਇਆ ਮੈਂ।
ਹੂੰ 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 ਠੀਕ ਆ ਜੀ। ਸਾਡੇ ਦਰਸ਼ਕ ਬਹੁਤ ਵੱਡੇ ਦਿਲ ਵਾਲੇ ਆ, ਤੁਹਾਨੂੰ ਬੁਲਾਉਣਗੇ। ਇਸ ਜਿਹੜਾ ਸਾਲ ਆ ਤੁਹਾਡਾ ਬਹੁਤ ਵਧੀਆ ਚੱਲੂਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿੰਨੀ ਕੁ ਖੁਸ਼ੀ ਆ ਬੇਟੀ ਦੀ ਜਿਹੜੀ ਆ ਪਹਿਲੀ ਅੱਜ ਭੇਂਟ ਰਿਲੀਜ਼ ਹੋ ਚੁੱਕੀ ਹੈ ਜੀ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਚਾਹੁੰਦੀ ਸੀ ਵੀ ਅੱਜ ਇਹ ਵੀ ਆਪ ਹੁੰਦੇ, ਨਾਲ ਦੇਖਦੇ ਆਪਣੀ ਬੇਟੀ ਦੀ ਉਹਨਾਂ ਦਾ ਸੁਪਨਾ ਸੀਗਾ ਵੀ ਮੇਰੀ ਬੇਟੀ ਕਲਾਕਾਰ ਬਣੇ।
ਹੂੰ ਜੀ। ਜੀ।
ਅੱਜ ਉਹਨਾਂ ਦਾ ਸੁਪਨਾ ਸਾਕਾਰ ਹੋਇਆ। ਮੈਂ ਚਾਹੁੰਦੀ ਸੀ ਵੀ ਅੱਜ ਉਹ ਵੀ ਨਾਲ ਹੁੰਦੇ। ਫਿਰ ਵੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਮੇਰੇ ਬੱਚੇ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ।
ਭੈਣ ਜੀ, ਤੁਸੀਂ ਬਹੁਤ ਜ਼ਿਆਦਾ ਸਟਰਗਲ ਖੁਦ ਨੇ ਕੀਤਾ ਵਾ। ਛੋਟੇ ਛੋਟੇ ਬੱਚੇ ਸੀ, ਅਸੀਂ ਦੇਖਿਆ ਸੀਗਾ ਕਿ ਬਾਈ ਜੀ ਹੁਣੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਬੜਾ ਸਟਰਗਲ ਕਰਕੇ ਤੁਸੀਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ ਇਸ ਕਾਬਲ ਕੀਤਾ, ਅੱਜ ਜਿਹੜੇ ਸਟੈਂਡ ਤੇ ਇਹ ਸਾਨੂੰ ਵੱਡਾ ਧਰਮਕੋਟ ਦਾ, ਮੋਗਾ ਜ਼ਿਲ੍ਹੇ ਦਾ ਬੱਚਾ ਬੱਚਾ ਜਾਣਦਾ ਜੀ ਤੁਹਾਡੀ ਸਟੋਰੀ ਨੂੰ।
ਹਾਂਜੀ, ਮੈਂ ਤਾਂ ਸਟਰਗਲ ਕੀਤਾ ਹੀ ਕੀਤਾ ਜੀ, ਮੇਰੇ ਨਾਲ ਬਹੁਤ ਸ਼ਹਿਰ ਵਾਲਿਆਂ ਨੇ ਵੀ ਮੇਰਾ ਬਹੁਤ ਸਹਿਯੋਗ ਦਿੱਤਾ ਵੈ।
ਜੀ।
ਹਾਂਜੀ।
ਬੇਟੀ ਨੇ ਹੁਣ ਭਜਨ ਕੱਢਿਆ ਵਾ, ਇਹ ਭੇਟ ਕੱਢੀ ਆ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅਪੀਲ ਕਰਨਾ ਚਾਹੁੰਦੇ ਹੋ ਕਿ ਇਹ ਜਿਹੜੇ ਪ੍ਰੋਗਰਾਮ ਤੁਹਾਨੂੰ ਦਿੱਤੇ ਜਾਣ?
ਹਾਂਜੀ, ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਮੇਰੀ ਬੇਟੀ ਨੂੰ ਸਪੋਰਟ ਕੀਤਾ ਜਾਵੇ, ਵੱਧ ਤੋਂ ਵੱਧ ਸਪੋਰਟ ਕਰੋ। ਇਹ ਮੇਰੀ ਬੇਟੀ ਨਹੀਂ, ਇਹ ਸਾਰੇ ਸ਼ਹਿਰ ਦੀ ਬੇਟੀ ਹੈ, ਸਭ ਦੀ ਬੇਟੀ ਹੈ।
ਜੀ।
ਬਾਕੀ ਮੇਰਾ ਨੌਰੀਆ ਪਰਿਵਾਰ ਨੇ ਬਹੁਤ ਜ਼ਿਆਦਾ ਮੇਰਾ ਸਾਥ ਦਿੱਤਾ ਵੇ, ਜਿਨ੍ਹਾਂ ਦੇ ਵਿੱਚੋਂ ਸਮਿਤ ਭਾਜੀ, ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਵੀ ਪਰਿਵਾਰ ਦਾ ਸਹਿਯੋਗ ਦਿੱਤਾ ਮੈਨੂੰ।
ਜੀ। ਜੀ।
ਬਾਕੀ ਮੇਰੇ ਜਵਾਈ ਹੈ, ਮੇਰੀ ਧੀਆਂ ਹੈ, ਸਭ ਨੇ ਰਲ ਕੇ, ਮੇਰੇ ਬੇਟਾ ਹੈ, ਸਭ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ।
ਠੀਕ ਹੈ ਜੀ, ਧੰਨਵਾਦ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਕਹਿੰਦੇ ਨੇ ਕਿ ਸਾਰੇ ਸ਼ਹਿਰ ਦੀ ਬੇਟੀ ਹੈ, ਮੇਰੀ ਬੇਟੀ ਨਹੀਂ, ਸਾਰੇ ਸ਼ਹਿਰ ਦੀ ਬੇਟੀ ਹੈ ਤੇ ਸਾਰੇ ਸ਼ਹਿਰ ਨੂੰ ਰਲ ਕੇ ਸਹਿਯੋਗ ਕਰਨਾ ਚਾਹੀਦਾ ਹੈ ਕਿ ਬੇਟੀ ਅੱਗੇ ਤੱਕ ਵੱਡੀਆਂ ਵੱਡੀਆਂ ਭੇਟਾਂ ਵੀ ਰਿਲੀਜ਼ ਕਰ ਸਕੇ। ਘਰ ਦੇ ਹਾਲਾਤ ਬਹੁਤ ਮਾੜੇ ਆ ਤੇ ਇਹ ਤੁਸੀਂ ਠੀਕ ਕਰਨੇ ਆ। ਬੇਟੀ ਨੂੰ ਮੌਕਾ ਦਿਓ। ਕੋਈ ਵੀ ਘਰ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਹੈ ਤਾਂ ਤੁਸੀਂ ਇਨਵਾਈਟ ਕਰੋ ਇਸ ਬੇਟੀ ਨੂੰ, ਜ਼ਰੂਰ ਤੁਸੀਂ ਸੱਦਾ ਦੇਣਾ। ਇੱਕ ਵਾਰੀ, ਇੱਕ ਵਾਰੀ ਭਜਨ ਕੀਰਤਨ ਕਰਵਾ ਕੇ ਦੇਖੋ, ਇੱਕ ਵਾਰੀ ਤੁਸੀਂ ਆਪਣੇ ਘਰ ਦੇ ਵਿੱਚ ਜਾਗਰਣ ਕਰਵਾਉਣਾ, ਇੱਕ ਮੌਕਾ ਬੇਟੀ ਨੂੰ ਜ਼ਰੂਰ ਦਿਓ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ।